ਸਾਰੇ ਸ਼ਹਿਰ ਦੇ ਹਰ ਧਾਰਮਿਕ, ਰਾਜਨੀਤਿਕ, ਸਮਾਜਿਕ ਸੰਗਠਨਾਂ ਦੇ ਲੋਕ ਉਹਦੇ ਸ਼ਾਮਲ ਹੋ ਰਹੇ ਆ। ਅੱਜ ਦਾ ਇਸ ਯਾਤਰਾ ਦਾ ਮਾਹੌਲ ਦੇਖ ਕੇ ਲੱਗ ਰਿਹਾ ਵੀ ਪੂਰਾ ਦੇਸ਼ ਹੀ Ludhiana ਵੀ ਪੂਰੀ ਤਰ੍ਹਾਂ ਰਾਮਮय ਹੋ ਚੁੱਕਾ ਹੈ ਔਰ ਭਗਤਾਂ ਨੂੰ ਬਾਈ ਜਨਵਰੀ ਦਾ ਬੇਸਬਰੀ ਨਾਲ ਇੰਤਜ਼ਾਰ ਹੈ।
ਮੈਂ ਬੜਾ ਖੁਸ਼ਕਿਸਮਤ ਹਾਂ ਕਿ ਮੇਰੀ ਹੋਂਦ ਦੇ ਅੰਦਰ ਮੈਨੂੰ ਇਸ ਭਵਯ ਆਯੋਜਨ 'ਚ ਜਿਹੜਾ ਹੈਗਾ ਮੇਰੇ ਹੁੰਦੇ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਪੰਜ ਸੌ ਸਾਲਾਂ ਦਾ ਯੁੱਧ ਜਿਹੜੇ ਸਾਡੇ ਬਜ਼ੁਰਗ ਲੜਦੇ ਰਹੇ ਹੈ, ਭਗਵਾਨ ਰਾਮ ਜਿਹੜੇ ਪੂਰੇ ਵਿਸ਼ਵ 'ਚ ਹਿੰਦੁਸਤਾਨ ਦੇ ਖਾਸ ਕਰਕੇ ਆਸਥਾ ਦਾ ਕੇਂਦਰ ਹੈ, ਉਹਨਾਂ ਦੇ ਜਿਹੜੇ ਬਾਈ ਤਰੀਕ ਨੂੰ ਪ੍ਰਾਣ ਪ੍ਰਤਿਸ਼ਠਾ, ਉਹਦੀ ਤਿਆਰੀ 'ਚ ਅੱਜ ਪੂਰੇ ਹਿੰਦੂ ਸਮਾਜ ਚੌੜੇ ਬਾਜ਼ਾਰ 'ਚ ਸਭ ਨੂੰ ਆਹਵਾਨ ਕਰ ਰਹੇ ਹੈ।
ਬਹੁਤ ਵੱਡਾ ਦਿਨ ਆਉਣ ਵਾਲਾ ਹੈ ਸਾਰੇ ਹਰ ਭਾਰਤ ਵਾਸੀ ਵਾਸਤੇ। ਬਾਈ ਜਨਵਰੀ ਨੂੰ ਜਦੋਂ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਉਹ ਪੂਰੀ ਦੇਸ਼ ਵਾਸਤੇ ਬਹੁਤ ਵੱਡਾ ਦਿਨ ਹੈ। ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਦੇ ਨਾਲ ਨਾਲ ਸਤਯੁਗ ਦਾ ਵੀ ਆਗਮਨ ਹੋਣ ਜਾ ਰਿਹਾ ਹੈ।
ਤੇ ਮੈਂ ਸਮਝਦਾ ਇਹ ਖੁਸ਼ੀ ਦੇ ਪਲ ਸਾਰਿਆਂ ਨੂੰ ਸਾਂਝੇ ਕਰਨੇ ਚਾਹੀਦੇ ਆ। ਤੇ ਅੱਜ ਜਿਹੜੀ ਯਾਤਰਾ ਤੁਸੀਂ ਦੇਖੋ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆਪਣੇ ਆਪ ਉਮੜ ਪਏ ਆ। ਇਹ ਕੀ ਹੈ? ਖੁਸ਼ੀ ਹੈ। ਪੰਜਾਬ ਦੀ ਧਰਤੀ 'ਚ ਵੀ ਖੁਸ਼ੀ ਹੈ, ਜਿਹੜੇ ਪੰਜਾਬ ਧਰਮ ਦੀ ਜਨਨੀ ਹੈ, ਜਿਹਨੂੰ ਕਹਿੰਦੇ ਧਰਮ ਇੱਥੇ, ਕਿਉਂਕਿ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ, ਸਾਡੇ ਰਾਮ ਜੀ ਦੀ ਧਰਤੀ ਹੈ, ਗੁਰੂ ਨਾਨਕ ਸਾਹਿਬ ਦੀ ਧਰਤੀ ਹੈ, ਸਾਹਿਬਜ਼ਾਦੇ ਦੀ ਧਰਤੀ ਹੈ। ਤੇ ਸਾਨੂੰ ਅੱਜ ਚਾਅ ਚੜਿਆ ਹੋਇਆ ਸਾਰਿਆਂ ਨੂੰ, ਤੇ ਇਸ ਚਾਅ ਨੂੰ ਲਹਿਣਾ ਨਹੀਂ ਚਾਹੀਦਾ।
ਦੇਖ ਸਕਦੇ ਹੋ ਕਿ ਪੂਰਾ ਜਿਹੜਾ ਕਿ ਵਿਸ਼ਵ ਹੈ ਰਾਮ ਲੱਲਾ ਦੇ ਰੰਗ ਦੇ ਵਿੱਚ ਰੰਗੇ ਨਜ਼ਰ ਆ ਰਿਹਾ। ਜੈ ਸ਼੍ਰੀ ਰਾਮ ਦੇ ਜੈਕਾਰੇ ਲੱਗ ਰਹੇ ਨੇ। Ludhiana ਦੇ ਵਿੱਚ ਚੌੜਾ ਬਾਜ਼ਾਰ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੀ ਜਿਹੜੀ ਕਿ ਭਗਵਾ ਯਾਤਰਾ ਕੱਢੀ ਜਾ ਰਹੀ ਹੈ, ਜਿਹੜੀ ਕਿ ਸ਼ੋਭਾ ਯਾਤਰਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਹਿੱਸਾ ਬਣੇ ਹੋਏ ਨੇ, ਸ਼ਾਮਲ ਹੋਏ ਨੇ। ਗੱਲਬਾਤ ਕਰ ਲੈਂਦੇ ਆ। ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਪੂਰਾ ਜਿਹੜਾ ਕੀ ਮਾਹੌਲ ਹੈਗਾ ਆ ਉਹਨਾਂ ਦੇ ਪ੍ਰਭੂ ਦੇ ਰੰਗ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ ਹੈ ਜੀ।
ਅੱਜ ਜਿਸ ਤਰ੍ਹਾਂ ਸਾਰੇ ਸ਼ਹਿਰ ਵਾਸੀ ਬਾਈ ਜਨਵਰੀ ਨੂੰ ਲੈ ਕੇ ਜਿਹੜਾ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ayodhya 'ਚ, ਪੂਰੇ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਉਸੇ ਤਰੀਕੇ ਨਾਲ ਸਾਡੇ Ludhiana ਦੇ ਵਿੱਚ ਵੀ ਪ੍ਰੋਗਰਾਮ ਹੋ ਰਹੇ ਆ। ਔਰ ਉਸੇ ਤਰਜ਼ ਦੇ ਉੱਤੇ ਅਸੀਂ ਸਾਰਿਆਂ ਨੇ ਲੁਧਿਆਣੇ ਦੇ ਵਿੱਚ ਸਾਰੇ ਰਾਮ ਭਗਤਾਂ ਨੇ ਇੱਕ ਰਾਮ ਯਾਤਰਾ ਕੱਢੀ ਹੈ। ਸਾਰੇ ਸ਼ਹਿਰ ਦੇ ਹਰ ਧਾਰਮਿਕ, ਰਾਜਨੀਤਿਕ, ਸਮਾਜਿਕ ਸੰਗਠਨਾਂ ਦੇ ਲੋਕ ਉਹਦੇ ਸ਼ਾਮਲ ਹੋ ਰਹੇ ਆ। ਅੱਜ ਦਾ ਇਸ ਯਾਤਰਾ ਦਾ ਮਾਹੌਲ ਦੇਖ ਕੇ ਲੱਗ ਰਿਹਾ ਵੀ ਪੂਰਾ ਦੇਸ਼ ਹੀ Ludhiana ਵੀ ਪੂਰੀ ਤਰ੍ਹਾਂ ਰਾਮਮय ਹੋ ਚੁੱਕਾ ਹੈ ਔਰ ਭਗਤਾਂ ਨੂੰ ਬਾਈ ਜਨਵਰੀ ਦਾ ਬੇਸਬਰੀ ਨਾਲ ਇੰਤਜ਼ਾਰ ਹੈ, ਜਿਸ ਦਿਨ ਭਗਵਾਨ ਰਾਮ ਲਲਾ ਜੀ ਉਸ ਮੰਦਿਰ 'ਚ ਵਿਰਾਜਮਾਨ ਹੋਣਗੇ। ਹਰ ਇੱਕ ਦੇਸ਼ ਵਾਸੀ, Ludhiana ਵਾਸੀ ਬਹੁਤ ਹੀ ਖੁਸ਼ੀ ਦੇ ਵਿੱਚ ਹੈ। ਜੈ ਸ਼੍ਰੀ ਰਾਮ।
ਬਾਕੀ ਜਿਹੜੇ ਕਿ ਪ੍ਰਭੂ ਸ਼੍ਰੀ ਰਾਮ ਜੀ ਦੇ ਰੰਗ ਦੇ ਵਿੱਚ ਰੰਗੇ ਹੋਏ ਨਜ਼ਰ ਆ ਰਹੇ ਨੇ ਸ਼ਰਧਾਲੂ। ਪ੍ਰਵੀਨ ਬਾਂਸਲ ਸਾਹਿਬ ਮੌਜੂਦ ਨੇ। ਬਾਂਸਲ ਜੀ, ਲੰਬੇ ਸੰਘਰਸ਼ ਤੋਂ ਬਾਅਦ ਅੱਜ ਉਹ ਭਾਗਾਂ ਵਾਲਾ ਦਿਨ ਆਇਆ, ਕੀ ਕਹਿਣਾ ਚਾਹੋਗੇ?
ਮੈਂ ਬੜਾ ਖੁਸ਼ਕਿਸਮਤ ਹਾਂ ਕਿ ਮੇਰੀ ਹੋਂਦ ਦੇ ਅੰਦਰ ਮੈਨੂੰ ਇਸ ਭਵਯ ਆਯੋਜਨ 'ਚ ਜਿਹੜਾ ਹੈਗਾ ਮੇਰੇ ਹੁੰਦੇ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਪੰਜ ਸੌ ਸਾਲਾਂ ਦਾ ਯੁੱਧ ਜਿਹੜੇ ਸਾਡੇ ਬਜ਼ੁਰਗ ਲੜਦੇ ਰਹੇ ਹੈ, ਭਗਵਾਨ ਰਾਮ ਜਿਹੜੇ ਪੂਰੇ ਵਿਸ਼ਵ 'ਚ ਹਿੰਦੁਸਤਾਨ ਦੇ ਖਾਸ ਕਰਕੇ ਆਸਥਾ ਦਾ ਕੇਂਦਰ ਹੈ, ਉਹਨਾਂ ਦੇ ਜਿਹੜੇ ਬਾਈ ਤਰੀਕ ਨੂੰ ਪ੍ਰਾਣ ਪ੍ਰਤਿਸ਼ਠਾ, ਉਹਦੀ ਤਿਆਰੀ 'ਚ ਅੱਜ ਪੂਰੇ ਹਿੰਦੂ ਸਮਾਜ ਚੌੜੇ ਬਾਜ਼ਾਰ 'ਚ ਸਭ ਨੂੰ ਆਹਵਾਨ ਕਰ ਰਹੇ ਹੈ ਕਿ ਉਹ ਭਵਿਆ ਦੀਵਾਲੀ ਮਨਾਉਣ, ਇਸ ਆਯੋਜਨ ਨੂੰ ਉਹ ਪ੍ਰਾਣ ਪ੍ਰਤਿਸ਼ਠਾ ਨੂੰ ਜਿਹੜੀ ਹੈਗੀ ਹੈ ਉਹ ਭਵਿਆ ਨਾਲ ਤਰੀਕੇ ਨਾਲ ਮਨਾਉਣ।
ਬਾਕੀ ਸਹੀ ਮਾਇਨੇ ਦੇ ਵਿੱਚ ਸਨਾਤਨੀਆਂ ਦੀ ਦੀਵਾਲੀ ਹੁਣ ਆਈ ਹੈ ਪੰਜ ਸੌ ਸਾਲ ਬਾਅਦ। ਅਸਲ
ਦੀਵਾਲੀ ਹਰ ਸਾਲ ਆਉਂਦੀ ਹੈ, ਪਰ ਭਗਵਾਨ ਰਾਮ ਲੱਲਾ ਦੀ ਜਿਹੜਾ ਸਾਡਾ ਸੰਘਰਸ਼ ਸੀ ਮੰਦਿਰ ਦਾ, ਉਹਦੀ ਦੀਵਾਲੀ ਵਾਕਈ ਹੁਣ ਆਈ ਹੈ।
ਹਾਂ ਹਾਂ, ਸੋ ਦੇਖ ਸਕਦੇ ਹੋ ਕਿ ਪੂਰੇ ਜਿਹੜੇ ਕਿ ਰਾਮਮਈ ਰੰਗ ਦੇ ਵਿੱਚ ਰੰਗੇ ਹੋਏ ਨਜ਼ਰ ਆ ਰਹੇ ਨੇ। ਸੋ ਹੋਰ ਵੀ ਗੱਲਬਾਤ ਕਰਾਂਗੇ। ਹਾਂਜੀ ਜੀ, ਅੱਜ ਕਿੰਨੇ ਭਾਗਾਂ ਵਾਲਾ ਦਿਨ ਆਇਆ ਹੈਗਾ, ਤੁਸੀਂ ਕੀ ਕਹਿਣਾ ਚਾਹੋਗੇ? ਹਾਂ ਜੀ।
जय श्री राम। आज का दिन हमारे लिए बहुत ही सौभाग्यशाली दिन है, जो पाँच सौ साल के बाद बाईस जनवरी को जो प्राण प्रतिष्ठा ayodhya में हो रही है, उसके लिए परमात्मा का ही बहुत बहुत धन्यवाद है, जिन्होंने हम सभी भाग्यशाली हैं जो अपनी आंखों से जो प्राण प्रतिष्ठा देख रहे हैं। और इसी के उपलक्ष्य में सबको बहुत बहुत बधाई। और मैं ये बेनती करूंगा सबके चरणों में कि बाईस तारीख को ग्यारह बजे से लेकर डेढ़ बजे तक अपने अपने घर में दीपक जलाएं और प्रभु राम नाम का गुणगान करें। ओम नमः शिवाय, जय श्री राम।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ ਯਾਤਰਾ ਹਿੱਸਾ ਬਣੀਆਂ। ਸ਼ੀਨੂ ਮੈਮ, ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਵੀ ਅੱਜ ਉਹ ਹਰ ਇੱਕ ਪਾਸੇ ਰਾਮਮਈ ਦੇ ਰੰਗ ਦੇ ਵਿੱਚ ਰੰਗੇ ਹੋਏ ਨਜ਼ਰ ਆ ਰਹੇ ਹੈ?
ਬਹੁਤ ਵੱਡਾ ਦਿਨ ਆਉਣ ਵਾਲਾ ਹੈ ਸਾਰੇ ਹਰ ਭਾਰਤ ਵਾਸੀ ਵਾਸਤੇ। ਬਾਈ ਜਨਵਰੀ ਨੂੰ ਜਦੋਂ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਉਹ ਪੂਰੀ ਦੇਸ਼ ਵਾਸਤੇ ਬਹੁਤ ਵੱਡਾ ਦਿਨ ਹੈ। ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਦੇ ਨਾਲ ਨਾਲ ਸਤਯੁਗ ਦਾ ਵੀ ਆਗਮਨ ਹੋਣ ਜਾ ਰਿਹਾ ਹੈ।
ਹਾਂ ਜੀ, ਸੋ ਦੇਖ ਸਕਦੇ ਹੋ ਕਿ ਕਿੰਨਾ ਰੂਹਾਨੀਅਤ ਭਰਿਆ ਮਾਹੌਲ ਹੈਗਾ ਆ, ਹਰ ਕੋਈ ਰਾਮ ਲੱਲਾ ਜੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ ਹੈ। ਜਿਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ ਕਿਸ ਕਦਰ ਹਰੇਕ ਦੇ ਵਿੱਚ ਵੱਖਰਾ ਹੀ ਉਤਸ਼ਾਹ ਹੈਗਾ ਹੈ ਤੇ ਹਰ ਕੋਈ ਪ੍ਰਭੂ ਸ਼੍ਰੀ ਰਾਮ ਦੇ ਰੰਗ ਵਿੱਚ ਰੰਗਿਆ ਹੈ। ਗੋਸ਼ਾ ਜੀ, ਕਿਸ ਤਰ੍ਹਾਂ ਦਾ ਮਹਿਸੂਸ ਰਿਹਾ ਸਹੀ ਮਾਇਨੇ ਦੇ ਵਿੱਚ ਹਿੰਦੂ ਸੰਗਠਨ ਜਿਹੜੇ ਕਿ ਹੁਣ ਖੁਸ਼ ਹੋਏ ਨੇ, ਪ੍ਰਭੂ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ?
ਦੇਖੋ, ਅੱਜ ਤਾਂ ਪਹਿਲਾਂ ਗੁਰਪੁਰਬ ਹੈ, ਗੁਰਪੁਰਬ ਦੀ ਵਧਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ ਅੱਜ ਤੋਂ ਚਾਰ ਦਿਨ ਬਾਅਦ ਇਕੱਲੇ ਹਿੰਦੂਆਂ ਵਾਸਤੇ ਨਹੀਂ, ਸਮੁੱਚੀ ਦੁਨੀਆ ਵਾਸਤੇ, ਕਿਉਂਕਿ ਰਾਮ ਜੀ ਜਦੋਂ ਪ੍ਰਗਟ ਹੋਏ ਦੁਨੀਆ ਵਾਸਤੇ ਪ੍ਰਗਟ ਹੋਏ ਆ, ਤੇ ਅੱਜ ਉਹਨਾਂ ਦਾ ਦਿਨ ਮਨਾਉਣ ਦਾ ਸਾਨੂੰ ਸੁਭਾਗਿਆ ਪ੍ਰਾਪਤ ਹੈ।
ਜੀ।
ਇਸ ਸਦੀ 'ਚ ਸਭ ਤੋਂ ਖੁਸ਼ੀ ਦੇ ਪਲ ਆ ਰਿਹਾ, ਤੇ ਮੈਂ ਸਮਝਦਾ ਸਾਰਿਆਂ ਨੂੰ ਰਾਮ ਰਾਮ ਕਰਨੀ ਚਾਹੀਦੀ ਹੈ, ਰਾਮ ਦੇ ਗੁਣ ਗਾਣੇ ਚਾਹੀਦੇ ਆ। ਨਾ ਉਹ ਮਰੇ ਨਾ ਠੱਗੇ ਜਾਏ, ਜਿਨਕੇ ਰਾਮ ਵਸੇ ਮਨ ਮਾਏ। ਜੇ ਰਾਮ ਅੰਦਰ ਵਸ ਗਿਆ, ਕਹਿੰਦੇ ਮਰ ਨਾ ਮਰਦਾ ਨਾ ਠੱਗਦਾ, ਤੇ ਫਿਰ ਇਸ ਤੋਂ ਖੁਸ਼ੀ ਦੀ ਗੱਲ ਕੋਈ ਨਹੀਂ ਹੋ ਸਕਦੀ। ਆ ਦੇਖੋ ਚੋਪੜਾ ਜੀ ਵੀ ਲੱਗੇ ਹੋਏ ਆ, ਸਮੁੱਚੀ ਦੁਨੀਆ ਲੱਗੀ ਹੋਈ ਹੈ, ਤੇ ਮੈਂ ਸਮਝਦਾ ਇਹ ਖੁਸ਼ੀ ਦੇ ਪਲ ਸਾਰਿਆਂ ਨੂੰ ਸਾਂਝੇ ਕਰਨੇ ਚਾਹੀਦੇ ਆ। ਤੇ ਅੱਜ ਜਿਹੜੀ ਯਾਤਰਾ ਤੁਸੀਂ ਦੇਖੋ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆਪਣੇ ਆਪ ਉਮੜ ਪਏ ਆ। ਇਹ ਕੀ ਹੈ? ਖੁਸ਼ੀ ਹੈ। ਪੰਜਾਬ ਦੀ ਧਰਤੀ 'ਚ ਵੀ ਖੁਸ਼ੀ ਹੈ, ਜਿਹੜੇ ਪੰਜਾਬ ਧਰਮ ਦੀ ਜਨਨੀ ਹੈ, ਜਿਹਨੂੰ ਕਹਿੰਦੇ ਧਰਮ ਇੱਥੇ, ਕਿਉਂਕਿ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ, ਸਾਡੇ ਰਾਮ ਜੀ ਦੀ ਧਰਤੀ ਹੈ, ਗੁਰੂ ਨਾਨਕ ਸਾਹਿਬ ਦੀ ਧਰਤੀ ਹੈ, ਸਾਹਿਬਜ਼ਾਦੇ ਦੀ ਧਰਤੀ ਹੈ, ਤੇ ਸਾਨੂੰ ਅੱਜ ਚਾਅ ਚੜਿਆ ਹੋਇਆ ਸਾਰਿਆਂ ਨੂੰ, ਤੇ ਇਸ ਚਾਅ ਨੂੰ ਲਹਿਣਾ ਨਹੀਂ ਚਾਹੀਦਾ, ਕਿਉਂਕਿ ਇਹ ਦੁਬਾਰਾ ਦੁਬਾਰਾ ਮੌਕੇ ਨਹੀਂ ਮਿਲਣੇ।
ਤਾਂ ਬਾਕੀ ਇਹ ਜਿਹੜਾ ਇਕੱਠ ਹੋਇਆ, ਕਿਸੇ ਨੂੰ ਇਨਵੀਟੇਸ਼ਨ ਨਹੀਂ ਕੀਤਾ, ਖੁਦ ਆਪਣੇ ਆਪ ਸ਼ਾਮਲ ਹੋਏ ਨੇ।
ਉਹੀ ਗੱਲ ਕਹਿ ਰਹੇ ਨਾ, ਬਗੈਰ ਬੁਲਾਏ। ਜਦੋਂ ਇਹ ਕਿਉਂ ਹੁੰਦਾ ਹੈ, ਜਦੋਂ ਦਿਲ ਤੇ ਖੁਸ਼ੀ ਹੁੰਦੀ, ਤੁਸੀਂ ਵੀ ਆ ਰਹੇ ਹੋ, ਤੁਹਾਡਾ ਵੀ ਦਿਲ ਕਰ ਰਿਹਾ ਕਵਰੇਜ ਕਰਨ ਨੂੰ। ਹੁਣ ਆਪਣੇ ਆਪ ਸਾਰੇ ਆਪਣੇ ਆਪ ਦੇਖੋ, ਗਿਣਤੀ ਨਹੀਂ ਗਿਣੀ ਜਾ ਸਕਦੀ। ਉਹ ਇਸੇ ਕਰਕੇ ਨਹੀਂ ਕਿਉਂਕਿ ਇਹ ਰਾਮ ਦੀ ਧਰਤੀ ਹੈ, ਤੇ ਰਾਮ ਜੀ ਚੌਦਾਂ ਸਾਲ ਲੱਗੇ ਸੀ ਬਨਵਾਸ ਨੂੰ ਉਦੋਂ, ਤੇ ਕਲਯੁਗ ਦੇ ਵਿੱਚ ਚਾਰ ਸੌ ਚੁਰਾਨਵੇਂ ਸਾਲ ਲੱਗੇ, ਪਰ ਅਸੀਂ ਭਾਗਿਆਸ਼ਾਲੀ ਮੰਨਦੇ ਆ। ਸਾਡੀ ਸਦੀ ਦੇ ਵਿੱਚ ਕੋਈ ਇਹੋ ਜਿਹਾ ਖੁਸ਼ਨਸੀਬ ਨਹੀਂ ਹੋਣਾ ਜਿਹੜਾ ਕਿੰਨੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ, ਤੇ ਇਹ ਵੱਡਾ ਤਿਉਹਾਰ ਹੈ, ਇੱਕ ਦੀਵਾਲੀ ਹੁੰਦੀ ਹੈ ਪਰ ਇਹ ਮਹਾ ਦੀਵਾਲੀ ਹੈ, ਤੇ ਸਾਰਿਆਂ ਨੂੰ ਇਸ ਦੀਵਾਲੀ ਦੀ ਖੁਸ਼ੀਆਂ ਲੈਣੀਆਂ ਚਾਹੀਦੀਆਂ।
ਸੋ ਬਾਕੀ ਇਹ ਮਹਾ ਦੀਵਾਲੀ ਹੈਗੀ ਹੈ, ਜਿਸ ਤਰ੍ਹਾਂ ਜ਼ਿਕਰ ਕੀਤਾ ਗਿਆ, ਕਿਤੇ ਵੀ ਜਾਓ ਹਰ ਕੋਈ ਪ੍ਰਭੂ Ram ਜੀ ਦੇ ਰੰਗ 'ਚ ਰੰਗਿਆ ਨਜ਼ਰ ਆ ਰਿਹਾ, ਭਰਵਾਂ ਦਿਲ ਖੋਲ ਕੇ ਸਵਾਗਤ ਹੋ ਰਿਹਾ।
ਅੱਜ Ludhiana ਵਾਸੀਆਂ ਨੇ ਸਾਬਤ ਕਰ ਦਿੱਤਾ ਵੀ ਜੇ ਸਾਰਾ ਬ੍ਰਹਮਾਂਡ ਰਾਮਮय ਹੋਇਆ ਤੇ Ludhiana ਕਿਉਂ ਪਿੱਛੇ ਰਹੂਗਾ? ਅੱਜ Ludhiana ਦੇ ਉੱਤੇ, ਧਰਤੀ ਦੇ ਉੱਤੇ ਇਹ ਠਾਠਾ ਮਾਰਦਾ ਇਕੱਠ, ਕਿਸੇ ਨੂੰ ਬੁਲਾਇਆ ਨਹੀਂ ਗਿਆ, ਰਾਮ ਦਾ ਨਾਮ ਲੈਣ ਲਈ ਸਾਰੇ ਪਹੁੰਚੇ ਆ। ਸਾਰੇ ਸਨਾਤਨ ਪ੍ਰੇਮੀਆਂ ਦੇ ਵੱਲੋਂ ਇਹ ਯਾਤਰਾ ਕੱਢੀ ਜਾ ਰਹੀ ਹੈ। ਬਾਈ ਤਰੀਕ ਨੂੰ ਵੀ ਇਸੇ ਤਰ੍ਹਾਂ ਇੱਕ ਭਵਿਆ ਪ੍ਰੋਗਰਾਮ ਸ਼ਾਮ ਨੂੰ ਪੰਜ ਵਜੇ ਦਰੇਸੀ ਚ ਹੋਣਾ, ਉੱਥੇ ਵੀ Ludhiana ਵਾਸੀ ਇੱਥੇ ਹੁੰਮ ਹੁਮਾ ਕੇ ਦੀਵਾਲੀ ਮਨਾਉਣਗੇ।
ਸੋ ਬਾਕੀ ਤੁਹਾਨੂੰ ਉਹ ਤਸਵੀਰਾਂ ਵੀ ਦਿਖਾਵਾਂਗੇ, ਪ੍ਰਭੂ ਜੀ ਦੇ ਜਿਹੜੇ ਕਿ ਸਰੂਪ ਹੈਗਾ ਇੱਥੇ ਸਜਾਇਆ ਗਿਆ ਹੈਗਾ ਆ। ਦੇਖ ਸਕਦੇ ਹੋ ਤਸਵੀਰਾਂ, ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਲੋਕ ਨੇ ਇੱਥੇ ਪਹੁੰਚੇ ਹੋਏ ਨੇ, ਹਰ ਕੋਈ ਪ੍ਰਭੂ ਜੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ ਹੈਗਾ। ਸੋ ਤੁਸੀਂ ਵੀ ਜੈ ਸ਼੍ਰੀ ਰਾਮ ਲਿਖ ਕੇ ਕਮੈਂਟ ਦੇ ਵਿੱਚ ਹਾਜ਼ਰੀ ਆਪਣੀ ਜ਼ਰੂਰ ਲਗਵਾਓ। ਕਿਵੇਂ ਲੱਗੀ ਤੁਹਾਨੂੰ ਇਹ ਜਿਹੜੀ ਪੂਰੀ ਹਿੰਦੂਆਂ ਦੇ ਵਿੱਚ ਅਧਿਆਤਮਿਕ ਉਤਸ਼ਾਹ ਹੈਗਾ, ਇਸ ਸੰਬੰਧੀ ਜ਼ਿਕਰ ਜ਼ਰੂਰ ਕਰਿਓ। ਮੈਨੂੰ ਇਜਾਜ਼ਤ, ਧੰਨਵਾਦ।